ਹੈ, ਜਿਸ ਤੋਂ ਬਾਅਦ ਬੱਚਿਆਂ ਨੂੰ ਰੈਸਕਿਊ ਕੀਤਾ ਗਿਆ, ਯਾਨੀ ਕਿ ਬੱਚਿਆਂ ਨੂੰ ਸੁਰੱਖਿਅਤ ਬਾਹਰ ਕੱਢ ਲਿਆ ਗਿਆ। ਰਾਹਤ ਦੀ ਗੱਲ ਇਹ ਹੈ ਕਿ ਇਸ ਵਿੱਚ ਕਿਸੇ ਤਰ੍ਹਾਂ ਦੇ ਕੋਈ ਜਾਨੀ ਨੁਕਸਾਨ ਦੀ ਖਬਰ ਨਹੀਂ ਹੈ, ਪਰ ਬੱਸ ਪਲਟਣ ਦੇ ਨਾਲ ਬੱਚਿਆਂ ਦੇ ਮਾਪਿਆਂ ਦੇ ਵਿੱਚ ਡਰ ਦਾ ਮਾਹੌਲ ਜ਼ਰੂਰ ਬਣਿਆ, ਪਰ ਰਾਹਤ ਦੀ ਗੱਲ ਇਹ ਹੈ ਕਿ ਇਸ ਵਿੱਚ ਕਿਸੇ ਤਰ੍ਹਾਂ ਦੀ ਕੋਈ ਜਾਨੀ ਨੁਕਸਾਨ ਦੀ ਖਬਰ ਨਹੀਂ ਹੈ। ਬੱਚਿਆਂ ਨੂੰ ਵਾਲ-ਵਾਲ ਬਚਾ ਲਿਆ ਗਿਆ ਹੈ। ਬੱਸ ਪਲਟਣ ਦੀ ਖਬਰ ਸੁਣਦੇ ਹੀ ਬੱਚਿਆਂ ਦੇ ਮਾਪਿਆਂ ਦੇ ਸਾਹ ਸੁੱਕ ਗਏ ਸਨ ਅਤੇ ਉਹਨਾਂ ਨੇ ਤੁਰੰਤ ਘਟਨਾ ਵਾਲੀ ਥਾਂ ਤੇ ਪਹੁੰਚ ਕੇ ਬੱਚਿਆਂ ਨੂੰ ਕੱਢਿਆ। ਸਥਾਨਕ ਲੋਕਾਂ ਨੇ ਦੱਸਿਆ ਕਿ ਬੱਸ 'ਚ ਸਕੂਲੀ ਬੱਚੇ ਸਵਾਰ ਸਨ, ਪਰ ਅਚਾਨਕ ਬੱਸ ਪਲਟ ਗਈ ਅਤੇ ਲੋਕਾਂ 'ਚ ਹਫੜਾ ਤਫੜੀ ਦਾ ਮਾਹੌਲ ਬਣ ਗਿਆ ਤੇ ਲੋਕਾਂ ਵੱਲੋਂ ਬੱਚਿਆਂ ਨੂੰ ਬਾਹਰ ਕੱਢਿਆ ਗਿਆ। ਉਧਰ ਜਦੋਂ ਹੀ ਸਕੂਲ ਬੱਸ ਪਲਟਣ ਬਾਰੇ ਸਕੂਲ ਦੇ ਪ੍ਰਸ਼ਾਸਨ ਨੂੰ ਪਤਾ ਲੱਗਿਆ ਤਾਂ ਪ੍ਰਿੰਸੀਪਲ ਵੀ ਮੌਕੇ ਤੇ ਪਹੁੰਚੇ ਅਤੇ ਉਹਨਾਂ ਨੇ ਜਾਣਕਾਰੀ ਦਿੰਦਿਆਂ ਕਿ ਮੌਸਮ ਖਰਾਬ ਸੀ ਤੇ ਰਸਤਾ ਛੋਟਾ ਹੋਣ ਕਰਕੇ ਬੱਸ ਪਲਟੀ ਹੈ। ਹਾਲਾਂਕਿ ਮਾਮਲਾ ਜਿਉਂ-ਜਿਉਂ ਪੜਤਾਲ ਹੋਊਗੀ, ਪਤਾ ਲੱਗੇਗਾ ਕਿ ਕਾਰਨ ਕੀ ਹੈ ਹਾਦਸੇ ਦਾ। ਤਾਂ ਸਕੂਲ ਦੇ ਬੱਚੇ ਬਿਲਕੁਲ ਠੀਕ ਨੇ, ਬੱਸ ਪਲਟੀ ਜ਼ਰੂਰ ਹੈ, ਬੱਚਿਆਂ ਦੀ ਜਾਨ ਖਤਰੇ ਵਿੱਚ ਪੈ ਸਕਦੀ ਸੀ, ਕਿਉਂਕਿ ਅਜਿਹੇ ਸੜਕ ਹਾਦਸੇ ਅਕਸਰ ਵਾਪਰਦੇ ਨੇ, ਜਿਸ ਤੋਂ ਪਹਿਲਾਂ ਵੀ ਇਸ ਤੋਂ ਪਹਿਲਾਂ ਵੀ ਕਈ ਵਾਰ ਬਹੁਤ ਸਾਰੀਆਂ ਖਬਰਾਂ ਸਾਹਮਣੇ ਆਉਂਦੀਆਂ ਰਹੀਆਂ ਨੇ, ਜਿਨ੍ਹਾਂ ਵਿੱਚ ਸਕੂਲੀ ਬੱਚਿਆਂ ਦੀ ਜਾਨ ਤੱਕ ਵੀ ਜਾਂਦੀ ਰਹੀ ਹੈ। ਇਸ ਤੋਂ ਪਹਿਲਾਂ ਪਟਿਆਲਾ ਜ਼ਿਲ੍ਹੇ ਦੇ ਵਿੱਚ ਵੀ ਜਦੋਂ ਸਮਾਣਾ ਦੇ ਨਜ਼ਦੀਕ ਸੜਕ ਹਾਦਸਾ ਵਾਪਰਦਾ ਬੱਚਿਆਂ ਨਾਲ ਭਰੀ ਗੱਡੀ ਦਾ, ਉਸ ਵਿੱਚ ਕਈ ਬੱਚਿਆਂ ਦੀ ਜਾਨ ਚਲੀ ਜਾਂਦੀ ਹੈ। ਤਾਂ ਬੇਹੱਦ ਦਰਦਨਾਕ ਹਾਦਸਾ ਵਾਪਰਿਆ ਸੀ। ਖੈਰ, ਕਾਮਨਾ ਕਰਦੇ ਹਾਂ ਕਿ ਸਹੀ ਸਲਾਮਤ ਬੱਚੇ ਆਪੋ ਆਪਣੇ ਘਰਾਂ 'ਚ ਪਰਤਣ। ਦੀਨਾਨਗਰ ਦੇ ਬਾਈਪਾਸ ਦੇ ਨੇੜੇ ਪੈਂਦੇ ਪਿੰਡ 'ਚ ਬੱਚਿਆਂ ਨੂੰ ਲੈ ਕੇ ਜਾ ਰਹੀ ਇਹ ਨਿੱਜੀ ਸਕੂਲ ਦੀ ਬੱਸ ਪਲਟ ਗਈ ਹੈ, ਜਿਸ ਵਿੱਚ ਬੱਚੇ ਸਵਾਰ ਸਨ। ਖੈਰ, ਬੱਚਿਆਂ ਨੂੰ ਬਚਾ ਲਿਆ ਗਿਆ। ਕੀ ਕਹਿਣਾ ਸਕੂਲ ਦੇ ਪ੍ਰਿੰਸੀਪਲ ਦਾ, ਉਹ ਜ਼ਰੂਰ ਸੁਣਦੇ ਹਾਂ।
मैं आपको बताती हूँ, पहली बात तो बस नहीं भरी हुई थी, बहुत थोड़े बच्चे थे और ये आप रास्ता ज़रूर दिखाइए, बहुत छोटा रास्ता है और सुबह से यहाँ बारिश हो रही थी, आपको सबको पता है। और एक आगे से बाइक आ रहा था, उसने साइड नहीं दी गाड़ी को। उसने बोला कि मैं नहीं रुकूंगा, आप निकलो। तो वो साइड में कच्ची जगह थी, उससे वो गाड़ी थोड़ी इधर हो गई, लेकिन बच्चे, सब बातों को अगर आप छोड़िए तो बच्चे बिल्कुल सेफ हैं और दे वर वेरी हैप्पी। मैं उसी टाइम आ गई थी, उसी टाइम मैं पठानकोट थी, पठानकोट से मेरे को 20 मिनट लगे आने में और मैं यहाँ पहुँच गई और बच्चे बिल्कुल सेफ थे, उनके पेरेंट्स भी ठीक हैं। सब कह रहे हैं कि ड्राइवर ने और कंडक्टर ने बहुत हेल्प की है। तो ऐसा कुछ नहीं है, हादसा है ये, कहीं भी हो सकता है, किसी के साथ भी हो सकता है, ठीक है ना। हम लोग रोड पे चलते हैं, कई एक्सीडेंट होते हैं, कई कुछ होता है, लेकिन ये एक हादसा है और सबसे बड़ी बात, सब चीज़ों को आप छोड़िए, बच्चे सेफ हैं।
मैम, आप मानते हो कि ये ड्राइवर की गलती से हादसा हुआ है?
देखिए, जब हादसा होना होता है तब किसी भी की भी नहीं गलती होती है। जब हादसा होना, आप सड़क देखिए, जगह ही नहीं है। मोर ओवर, मैं जिस गाड़ी से आई हूँ ना, वो गाड़ी के साथ कुछ भी ओवरटेकिंग नहीं हो पा रही, कोई साथ से ओवरटेकिंग
आपको लगता था कि ये गाड़ी जहाँ पे रुक जानी चाहिए थी पीछे और देखना चाहिए था ड्राइवर को कि पीछे अभी छोटे छोटे बच्चे हैं, उनकी जिंदगी के साथ खिलवाड़ किया उसने गाड़ी यहाँ से निकाल
ड्राइव सुनिए, सुनिए, मेरी बात सुनिए। ये खिलवाड़ नहीं है, इन्होंने बचाया, ड्राइवर ने और कंडक्टर ने बहुत अच्छे से बच्चों को बचाया है। बच्चे खुश हैं, बच्चे ठीक हैं, सेटिस्फाई हैं, पेरेंट्स सेटिस्फाई हैं।
तो ऐसा कुछ नहीं है, बच्चे सेफ हैं, मुझे और कुछ नहीं चाहिए। खिलवाड़ की बात नहीं है, कोई स्कूल नहीं चाहता, कोई भी नहीं चाहता कि इस तरह का हो। और ये उसने जान के नहीं गिराई है। आप जगह देखिए।
यही बस अगर पीछे रुक जाती तो थोड़ा सा
वो रुकी हुई थी, वो रुकी है। उसने जो आगे से बाइक आ रहा था, उसी टाइम भाग गया। बाइक वाले ने ये बोला कि मैं नहीं रुकूंगा, तुम अपनी जो गाड़ी है वो साइड पे करो। इसने थोड़ी सी गाड़ी साइड पे करी, वहाँ तो देखिए आप, जगह ही नहीं है।
ਮੇਰਾ ਨਾਂ ਭਾਈ ਸੀਪੂ ਹੈ ਜੀ, ਪਿੰਡ ਮਾੜੀ ਹੈ ਮੇਰਾ। ਤੇ ਇਹ ਆਪਣੇ ਚੱਕੀ ਸਾਡੀ ਆਪਣੀ ਹੈ, ਮੈਂ ਸਾਬਕਾ ਸਰਪੰਚ ਰਿਹਾ ਮਾੜੀ ਦਾ ਜੀ। ਇਹ ਬੱਸ ਇੱਧਰੋਂ ਆਈ ਹੈ ਭਾਜੀ, ਤੇ ਇੱਕ ਕੰਡਕਟਰ ਕਹਿ ਰਿਹਾ, ਡਰਾਈਵਰ ਕਹਿ ਰਿਹਾ ਕਿ ਕੋਈ ਸਾਈਡ ਮੰਗੀ ਹੈ, ਉੱਥੋਂ ਬੱਸ ਆਈ ਹੈ ਜੀ, ਉੱਥੋਂ ਸਿੱਧੀ ਆ ਕੇ ਥੱਲੇ ਡਿੱਗ ਗਈ ਬੱਸ ਜੀ। ਤੇ ਬੱਚਿਆਂ ਦਾ ਬਚਾਅ ਹੈ ਜੀ, ਬੱਚੇ ਬਿਲਕੁਲ ਸੇਫ ਹੈ ਸਾਰੇ। ਕਿ ਮਾਂ ਪਿਓ ਆਏ ਸਾਰੇ ਨੇ, ਆਪਣੇ ਆਪਣੇ ਲੈ ਗਏ ਬੱਚੇ ਆ ਕੇ ਇੱਥੋਂ। ਤੇ ਕੁਝ ਬੱਚੇ ਮਤਲਬ ਸਾਰੇ ਠੀਕ ਹੈ ਲਗਭਗ ਬੱਚੇ।
ਸਰ, ਕਿਹੜੇ ਸਕੂਲ ਦੀ ਬੱਸ ਹੈ?
ਕਿਹੜੇ ਪਬਲਿਕ ਸਕੂਲ ਦੀ ਨਾ, Greenland public school, Greenland ਥੋੜੀ।
ਕਿਹਨੂੰ ਕਸੂਰਵਾਰ ਮੰਨਦੇ ਹੋ, ਡਰਾਈਵਰ? ਕੁਛ ਸਕੂਲ ਦੇ ਜਿਹੜੇ ਟੀਚਰ ਆਏ ਆ, ਉਹ ਕਹਿ ਰਹੇ ਆ ਕਿ ਸਕੂਲ ਮਤਲਬ ਕਿ ਸੜਕ ਜਿਹੜੀ ਆ ਛੋਟੀ ਹੈਗੀ ਆ, ਉਹਦੇ ਕਾਰਨ।
ਸਰ, ਦਿਹਾੜੀ ਦੀਆਂ ਕੋਈ ਇੱਥੇ ਬਹੁਤੀ ਨਹੀਂ ਤੇ 7, 8, 10 ਬੱਸਾਂ ਚੱਲਦੀਆਂ ਹੋਣੀਆਂ ਰੋਜ਼ ਸਕੂਲ ਦੀ ਜਾਂਦੀਆਂ ਇੱਥੋਂ ਲੰਘ ਕੇ। ਹੁਣ ਇਹਨਾਂ ਭਾਵੇਂ ਡਰਾਈਵਰ ਦਾ ਕੀ ਕਸੂਰ ਹੈ ਕਿ ਜਾਂ